ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਿਰਬੂਝ ਹੈ, ਅਸੂਝ ਹੈ, ਅਕਾਲ ਹੈ, ਅਜਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਬੂਝ ਹੈ, ਸੋ ਨਿਰਬੂਝ, ਇਹ ਪਾਠ ਨੰਨੇ ਨੂੰ ਸਿਹਾਰੀ, ਨੰਨੇ ਦੇ ਪੈਰ ਚ ਰਾਰਾ ਹੈ, ਬੱਬੇ ਨੂੰ ਦਲੌਂਕੜ ਤੇ ਝਿੱਜਾ, ਨਿਰਬੂਝ ਪਾਠ ਕਰਨਾ ਹੈ। ਨਿਰਬੂਝ ਦਾ ਅਰਥ ਹੈ ਜਿਹਨੂੰ ਬੁੱਝਿਆ ਨਾ ਜਾ ਸਕੇ। ਬੁੱਝਣ ਤੋਂ ਰਹਿਤ ਹੈ ਪਰਮਾਤਮਾ, ਜਾਣਨ ਤੋਂ ਰਹਿਤ ਹੈ ਪਰਮਾਤਮਾ, ਭਾਵ ਕਿ ਦਿਮਾਗੀ ਸ਼ਕਤੀ ਤੋਂ ਪਰੇ ਹੈ ਪਰਮਾਤਮਾ, ਜਿੱਥੋਂ ਤੱਕ ਸਾਡੀ ਪਹੁੰਚ ਨਹੀਂ ਹੈ। ਸੋ ਸਾਡੀ ਮੱਤ ਤੋਂ, ਸਾਡੇ ਦਿਮਾਗ ਤੋਂ ਪਰੇ ਹੈ ਪਰਮਾਤਮਾ, ਬੁੱਝਣ ਤੋਂ ਪਰੇ ਹੈ। ਆਸੂਝ ਹੈ, ਅਸੂਝ ਸਮਝ ਤੋਂ ਪਰੇ ਹੈ, ਸਾਡੀ ਮੱਤ ਤੋਂ ਪਰੇ ਹੈ। ਅਕਾਲ ਹੈ, ਅਕਾਲ ਕਾਲ ਤੋਂ ਰਹਿਤ ਹੈ, ਕਾਲ ਕਲਪਨਾ ਤੋਂ ਰਹਿਤ ਹੈ, ਕਾਲ ਮੌਤ ਤੋਂ ਰਹਿਤ ਹੈ। ਅਜਾਲ ਹੈ, ਅਜਾਲ ਮੋਹ ਮਾਇਆ ਦੇ ਜਾਲ ਤੋਂ ਰਹਿਤ ਹੈ, ਕਾਲ ਦੇ ਜਾਲ ਤੋਂ ਰਹਿਤ ਹੈ, ਐਸਾ ਹੈ ਪਰਮਾਤਮਾ। ਅਲਾਹ ਹੈ, ਅਲਾਹ ਲੱਖਣ ਤੋਂ ਰਹਿਤ ਹੈ, ਪਵਿੱਤਰ ਸਰੂਪ ਹੈ। ਅਜਾਹ ਹੈ, ਅਜਾਹ ਜਗ੍ਹਾ ਤੋਂ ਰਹਿਤ ਹੈ, ਕੋਈ ਉਹਦੀ ਵਿਸ਼ੇਸ਼ ਜਗ੍ਹਾ ਨਹੀਂ ਹੈ। ਅਨੰਤ ਹੈ, ਅਨੰਤ ਜਿਹਦਾ ਕੋਈ ਅੰਤ ਨਹੀਂ, ਉਹਨੂੰ ਅਨੰਤ ਕਹਿੰਦੇ ਨੇ, ਅੰਤ ਤੋਂ ਰਹਿਤ ਹੈ, ਬੇਅੰਤ ਸਰੂਪ ਹੈ। ਮਹੰਤ ਹੈ, ਮਹੰਤ ਵੱਡਾ ਹੈ, ਪੂਜਨੀਕ ਹੈ। ਅਲੀਕ ਹੈ, ਅਲੀਕ ਸੋ ਮਛ ਕਛ ਆਦਿਕ ਰੇਖਾ ਤੋਂ ਰਹਿਤ ਹੈ ਅਥਵਾ ਕਲੰਕ ਤੋਂ ਰਹਿਤ ਹੈ, ਕੋਈ ਉਹਨੂੰ ਕਲੰਕ ਨਹੀਂ। ਨਿਰਸਰੀਕ ਹੈ, ਨਿਰਸਰੀਕ ਪਾਠ ਕਰਨਾ, ਨੰਨੇ ਦੇ ਪੈਰ 'ਚ ਰਾਰਾ ਹੈ ਤੇ ਸੱਸੇ ਦੇ ਪੈਰ 'ਚ ਵੀ ਰਾਰਾ ਹੈ, ਨਿਰਸਰੀਕ। ਸੋ ਨਿਰਸਰੀਕ ਪਾਠ ਕਰਨਾ ਹੈ। ਸੋ ਸਰੀਕੇ ਤੋਂ ਮੁਕਤ ਹੈ, ਕੋਈ ਸਰੀਕਾ ਨਹੀਂ ਉਹਦਾ, ਸਰੀਕੇ ਤੋਂ ਰਹਿਤ ਹੈ। ਨਿਰਲੰਭ ਹੈ, ਨਿਰਲੰਭ, ਸੋ ਨਿਰਲੰਭ ਪਾਠ, ਨਿਰਲੰਭ, ਸੋ ਨੰਨੇ ਦੇ ਪੈਰ ਚ ਰਾਰਾ, ਸੋ ਆਸਰੇ ਤੋਂ ਰਹਿਤ ਹੈ। ਨਿਰਲੰਭ ਦਾ ਭਾਵ ਹੈ ਆਸਰਾ, ਆਸਰੇ ਤੋਂ ਮੁਕਤ ਹੈ। ਉਹ ਸਾਰਿਆਂ ਦਾ ਆਸਰਾ ਹੈ, ਉਹਦਾ ਕੋਈ ਆਸਰਾ ਨਹੀਂ। ਅਸੰਭ ਹੈ, ਅਸੰਭ ਅਚਰਜ ਸਰੂਪ ਹੈ, ਸਾਂਭਣ ਤੋਂ ਰਹਿਤ ਹੈ। ਅਗੰਮ ਹੈ, ਗਮਤਾ ਤੋਂ ਰਹਿਤ ਹੈ। ਅਜੰਮ ਹੈ, ਅਜੰਮ ਜਨਮ ਤੋਂ ਰਹਿਤ ਹੈ, ਜਨਮਾਂ ਤੋਂ ਮੁਕਤ ਹੈ। ਅਭੂਤ ਹੈ, ਅਭੂਤ ਪੰਜਾਂ ਤੱਤਾਂ ਤੋਂ ਰਹਿਤ ਹੈ। ਅਛੂਤ ਹੈ, ਛੋਹ ਤੋਂ ਰਹਿਤ ਹੈ, ਸਪਰਸ਼ ਤੋਂ ਰਹਿਤ ਹੈ। ਆਲੋਕ ਹੈ, ਲੋਕਾਂ ਤੋਂ ਰਹਿਤ ਹੈ ਅਤੇ ਉਹ ਪਰਮਾਤਮਾ ਅਲੌਕਿਕ ਹੈ, ਅਸੋਕ ਹੈ, ਸੋਕ ਸੋਕੇ ਤੋਂ ਰਹਿਤ ਹੈ, ਸ਼ੋਕ ਗਮ ਤੋਂ ਅਤੇ ਤੋਖਲੇ ਤੋਂ ਰਹਿਤ ਹੈ, ਉਹਨੂੰ ਕੋਈ ਗਮ ਨਹੀਂ। ਅਕਰਮ ਹੈ, ਕਰਮਾਂ ਤੋਂ ਮੁਕਤ ਹੈ। ਅਭਰਮ ਹੈ, ਉਹਨੂੰ ਕਿਸੇ ਪ੍ਰਕਾਰ ਦਾ ਕੋਈ ਭਰਮ ਨਹੀਂ, ਭਰਮਾਂ ਤੋਂ ਮੁਕਤ ਹੈ। ਅਜੀਤ ਹੈ, ਅਜੀਤ ਜਿੱਤ ਹੈ, ਜਿੱਤਣ ਤੋਂ ਰਹਿਤ ਹੈ। ਅਭੀਤ ਹੈ, ਭੀਤ ਡਰ ਤੋਂ ਰਹਿਤ ਹੈ। ਅਬਾਹਾ ਹੈ, ਬਾਹਾਂ ਤੋਂ ਰਹਿਤ ਹੈ, ਅਬਿਨਾਸੀ ਸਰੂਪ ਹੈ। ਆਗਾਹ ਹੈ, ਆਗਾਹ ਕਹਿੰਦੇ ਨੇ ਸਮੁੰਦਰ, ਸਮੁੰਦਰ ਵਾਂਗ ਗਹਿਰ ਗੰਭੀਰ ਹੈ। ਆਗਾਹ ਸਮੁੰਦਰ ਵਾਂਗ ਗਹਿਰ ਗੰਭੀਰ ਹੈ, ਡੂੰਘਾ ਹੈ। ਅਮਾਨ ਹੈ, ਮਾਨ ਹੰਕਾਰ, ਭਾਵ ਕਿ ਉਹ ਹੰਕਾਰ ਤੋਂ ਰਹਿਤ ਹੈ, ਮਾਨ ਤੋਂ ਰਹਿਤ ਹੈ, ਹੰਕਾਰ ਨਹੀਂ ਕਰਦਾ। ਨਿਧਾਨ ਹੈ, ਨਿਧਾਨ ਸਾਰੇ ਪਦਾਰਥਾਂ ਦਾ ਖਜ਼ਾਨਾ ਹੈ। ਅਨੇਕ ਹੈ, ਸੋ ਇੱਕ ਤੋਂ ਅਨੇਕਾਂ ਸਰੂਪ ਹੈ। ਫਿਰ ਏਕ ਹੈ, ਸੋ ਫਿਰ ਅਨੇਕਾਂ ਤੋਂ ਇੱਕ ਸਰੂਪ ਹੈ, ਸੋ ਅਨੇਕਾਂ ਤੋਂ ਇੱਕ ਸਰੂਪ ਹੈ, ਫਿਰ ਏਕ ਹੈ, ਫਿਰ ਅਨੇਕਾਂ ਤੋਂ ਇੱਕ ਹੈ, ਫਿਰ ਇੱਕ ਤੋਂ ਅਨੇਕ ਹੈ। ਸੋ ਕਦੇ ਉਹ ਇੱਕ ਤੋਂ ਅਨੇਕ ਬਣ ਜਾਂਦਾ ਹੈ, ਕਦੇ ਅਨੇਕਾਂ ਤੋਂ ਇੱਕ ਬਣ ਜਾਂਦਾ ਹੈ। ਅਨੇਕ ਹੈ, ਅਨੇਕ ਸਰੂਪ ਹੈ, ਫਿਰ ਏਕ ਹੈ, ਫਿਰ ਇੱਕ ਅਦਵੈਤ ਸਰੂਪ ਹੈ। ਐਸਾ ਉਹ ਪਰਮਾਤਮਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।